ਲੁਧਿਆਣਾ ਡਿਪਟੀ ਕਮਿਸ਼ਨਰ ਦਫ਼ਤਰ 'ਚ ਫਰਦ ਕੇਂਦਰ ਸਟਾਫ ਦੇ ਵੱਲੋਂ ਆਪਣੀਆਂ ਤਨਖਾਹਾਂ ਨਾ ਮਿਲਣ ਨੂੰ ਲੈ ਕੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ ਹੈ, ਜਿਸ ਵਿੱਚ ਉਹਨਾਂ ਜ਼ਿਕਰ ਕੀਤਾ ਕਿ ਉਹਨਾਂ ਨੂੰ ਪਿਛਲੇ 4 ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲੀਆਂ ਨੇ, ਜਿਸ ਕਾਰਨ ਉਹ ਪਰੇਸ਼ਾਨ ਨੇ। ਕਿਹਾ ਕਿ ਜਿਸ ਕੰਪਨੀ ਵਿੱਚ ਉਹ ਕੰਮ ਕਰਦੇ ਨੇ, ਉਸ ਕੰਪਨੀ ਦਾ ਟੈਂਡਰ ਵੀ ਖਤਮ ਹੋ ਚੁੱਕਿਆ। ਉਹਨਾਂ ਮੰਗ ਕੀਤੀ ਕਿ ਉਹ ਪਿਛਲੇ 10 ਤੋਂ 15 ਸਾਲ ਤੋਂ ਇਸ ਕੰਪਨੀ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਕੰਮ ਤੋਂ ਵਿਹਲੇ ਕੀਤਾ ਜਾ ਰਿਹਾ। ਉਧਰ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਉਹ ਵੱਖ-ਵੱਖ ਫਰਦ ਕੇਂਦਰਾਂ ਵਿੱਚ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਕਿਹਾ ਕਿ ਉਹਨਾਂ ਨੂੰ 4 ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਕਾਰਨ ਉਹ ਪਰੇਸ਼ਾਨ ਨੇ। ਇਹੀ ਨਹੀਂ, ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਜਿਸ ਕੰਪਨੀ ਦੇ ਅਧੀਨ ਉਹ ਕੰਮ ਕਰ ਰਹੇ ਸੀ, ਉਸ ਕੰਪਨੀ ਦਾ ਟੈਂਡਰ ਵੀ ਖਤਮ ਹੋ ਚੁੱਕਿਆ ਅਤੇ ਇਸ ਬਾਬਤ ਉਹ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਦੇਣ ਪਹੁੰਚੇ ਨੇ। ਇਸ ਦੌਰਾਨ ਉਹਨਾਂ ਜਿੱਥੇ ਡੀਸੀ ਰੇਟ ਤੇ ਉਹਨਾਂ ਨੂੰ ਤਨਖਾਹਾਂ ਦੇਣ ਦੀ ਮੰਗ ਕੀਤੀ ਹੈ, ਤਾਂ ਉੱਥੇ ਹੀ ਉਹਨਾਂ ਕਿਹਾ ਕਿ ਉਹ ਕੰਮ ਤੋਂ ਵੀ ਲਾਂਭੇ ਹੋ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਸਾਨੂੰ ਇਸ ਕੰਮ ਤੋਂ ਨਾ ਕੱਢਿਆ ਜਾਵੇ, ਕਿਉਂਕਿ ਇਹਨਾਂ ਦੀ ਜਿਹੜੀ ਰੋਜੀ ਰੋਟੀ ਹੈ, ਇਸ ਕੰਮ ਤੋਂ ਹੀ ਚੱਲਦੀ ਹੈ।
ਸਿੰਘ ਆ ਜੀ, ਮੈਂ ਲੁਧਿਆਣਾ ਵੈਸਟ ਫਰਦ ਕੇਂਦਰ 'ਚ ਕੰਮ ਕਰਦਾ ਹਾਂ।
ਹਾਂਜੀ, ਕੀ ਮੁਸ਼ਕਲ ਆਈ ਹੈ?
ਮੁਸ਼ਕਿਲ ਇਹ ਆ ਕਿ ਸਾਡੀ ਕੰਪਨੀ ਨੇ ਸਾਨੂੰ ਜਵਾਬ ਦੇਤਾ, ਜਿਹੜੇ ਰੱਖੇ ਹੋਏ ਸੀਗੇ। ਸਾਨੂੰ ਕਹਿ ਰਹੀ ਆ ਵੀ ਕਿ ਤੁਸੀਂ ਆਪਦਾ ਜਾਓ। ਸਾਨੂੰ ਮਤਲਬ ਕਿ ਬਈ ਕਿ ਅਸੀਂ ਦੂਜਾ ਸਾਰਾ ਕੰਮ ਸੈਚਰਡੇ ਸੰਡੇ ਲਾ ਕੇ ਵੀ ਅਸੀਂ ਹੁਣ ਤੱਕ ਕੰਮ ਪੂਰਾ ਹੋਇਆ। ਡਾਟਾ ਐਂਟਰੀ ਆਪਰੇਟਰ ਨੇ ਸਾਰੇ, ਜਿੰਨਾ ਵੀ ਲੈਂਡ ਰਿਕਾਰਡ ਐਂਟਰ ਹੋਇਆ ਵਾ ਕੰਪਿਊਟਰ ਦੇ ਵਿੱਚ, ਉਹ ਸਾਰਾ ਸਾਡੇ ਆਪਰੇਟਰ ਭਾਈਆਂ ਨੇ ਅਸੀਂ ਰਲ ਕੇ ਕੀਤਾ ਵਾ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ?
ਅਸੀਂ ਤਕਰੀਬਨ ਕਈ 17 ਸਾਲ ਤੋਂ ਵੀ ਆ, ਕਈ 15 ਤੋਂ ਵੀ ਆ, ਕਈ 10 ਤੋਂ ਆ, ਮਿਨੀਮਮ 5 ਸਾਲ ਤੋਂ ਉੱਪਰ ਉੱਪਰ ਵਾਲੇ ਨੇ ਸਾਰੇ।
ਅੱਛਾ, ਤੇ ਹੁਣ
ਹੁਣ ਸਾਨੂੰ ਇਹ ਕਿਹਾ ਜਾ ਰਿਹਾ ਵੀ ਕਿ ਤੁਸੀਂ ਸਾਡੇ ਕੋਲ ਕੋਈ ਹੱਲ ਨਹੀਂਗਾ, ਸਾਡੀ ਤਨਖਾਹ ਨਹੀਂ ਆ ਰਹੀ 4 ਮਹੀਨੇ ਤੋਂ, ਵੀ ਤੁਸੀਂ ਕੰਪਨੀ ਨੂੰ ਸਾਫ਼ ਜਵਾਬ ਦਿੱਤਾ ਕਿ ਸਾਨੂੰ ਅੱਗੇ ਤੋਂ ਪੇਮੈਂਟ ਨਹੀਂ ਹੋ ਰਹੀ, ਅਸੀਂ ਤਨਖਾਹ ਨਹੀਂ ਦੇ ਰਹੇ। ਸਾਨੂੰ ਇਹ ਨਹੀਂ ਪਤਾ ਅਕਤੂਬਰ 2024 ਤੋਂ ਕੰਪਨੀ ਦਾ ਕੰਟਰੈਕਟ ਖਤਮ ਆ, ਨਾ ਤਾਂ ਕੰਪਨੀ ਨੇ ਕੰਟਰੈਕਟ ਦਿੱਤਾ ਅੱਗੇ ਤੇ ਨਾ ਹੀ ਦੂਜਾ ਸਰਕਾਰ ਨੇ ਸਾਨੂੰ ਕੁਝ ਦੱਸਿਆ ਵੀ ਕਿ ਅਸੀਂ ਤੁਹਾਨੂੰ ਆਪਦੇ ਅੰਡਰ ਲੈ ਰਹੇ ਹਾਂ ਜਾਂ ਕੀ ਕਰ ਰਹੇ ਹਾਂ। ਸਾਡੀ ਤਨਖਾਹ ਵਿੱਚ ਵਿਚਾਲੇ ਹੀ ਰੁਲੀ ਜਾਂਦੀ ਆ। ਅਸੀਂ ਵੀ ਸਾਨੂੰ ਵੀ ਕੋਈ ਪੂਰਾ ਪਤਾ ਵੀ ਕਿ ਅਸੀਂ ਕਿਹਦੇ ਅੰਡਰ ਕੰਮ ਕਰਦੇ ਹਾਂ।
ਕੰਮ ਕਿੱਥੋਂ ਲੈ ਰਹੇ ਨੇ ਉਹ?
ਹੁਣ ਕੰਮ ਸਾਤੋਂ ਹੀ ਲੈ ਰਹੇ ਆ। 3 ਮਹੀਨੇ ਦੀ ਤਨਖਾਹ ਨਹੀਂ ਆਈ, 3 ਮਹੀਨਿਆਂ ਤੋਂ ਵੀ ਸਾਤੋਂ ਹੀ ਕੰਮ ਲੈ ਰਹੇ ਨੇਗੇ।
ਹੁਣ ਕਿੱਥੇ ਪਹੁੰਚੇ ਹੋ ਤੁਸੀਂ, ਕੀ ਕਹਿਣਾ?
ਹੁਣ ਅਸੀਂ ਡੀ ਸਾਹਿਬ ਨੇ ਇਹੀ ਮੰਗ ਪੱਤਰ ਦੇਣ ਆਏ ਆ ਵੀ ਸਾਡਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਅਸੀਂ ਸੈਚਰਡੇ ਸੰਡੇ ਲਾ ਕੇ ਵੀ ਕੰਮ ਪੂਰਾ ਕਰ ਰਹੇ ਆ। ਠੀਕ ਹੈ ਜੀ।
ਕਿੰਨੇ ਕੁ ਨੇ ਫਰਦ ਕੇਂਦਰ?
ਲੁਧਿਆਣੇ 'ਚ 15 ਫਰਦ ਕੇਂਦਰ ਨੇਗੇ।
ਕਿੰਨੇ EMPLOYEE ਨੇ?
EMPLOYE 75 ਦੇ ਲਵੇ ਤੇ ਜਾਂ EMPLOYE ਨੇਗੇ।
ਤੇ ਪੂਰੇ ਪੰਜਾਬ ਦੇ?
ਪੂਰੇ ਪੰਜਾਬ ਦੇ 900 ਕੁਛ EMPLOYE ਨੇਗੇ।
ਸਾਰਿਆਂ ਦੇ ਉੱਤੇ ਹੀ ਤਲਵਾਰ ਲਟਕ?
ਸਾਰਿਆਂ ਦੇ ਉੱਤੇ ਹੀ ਤਲਵਾਰ ਲਟਕ ਰਹੀ ਆ। ਸਾਨੂੰ ਇਹ ਵੀ ਨਹੀਂ ਯਕੀਨ ਵੀ ਸਾਨੂੰ ਆਉਣਗੇ ਕਿ ਸਰਕਾਰ ਕਿੱਥੇ ਰੱਖੂਗੀ, ਕਿੱਥੇ ਨਹੀਂ, ਕਿਉਂਕਿ ਸਾਡੇ ਜਿਹੜਾ ਭਵਿੱਖ ਅੱਗੇ ਵਾਲਾ ਹਨਾ, ਉਹ ਵੀ ਦੂਜਾ ਸਾਨੂੰ ਇਹ ਯਕੀਨ ਨਹੀਂ ਸਾਡਾ ਅੱਗੇ ਵਾਲਾ ਭਵਿੱਖ ਕਿੱਥੇ ਜਾ ਰਿਹਾ ਵਾ।
ਜਿਹੜੀਆਂ ਉਮਰਾਂ ਨੇ ਨੌਕਰੀ ਦੀਆਂ।
ਸਾਡੀਆਂ ਉਮਰਾਂ ਵੀ ਲੰਘ ਚੁੱਕੀਆਂ ਜੀ। ਸਾਨੂੰ ਇਹੀ ਆ, ਚਾਹੇ ਸਾਨੂੰ ਦੂਜਾ ਡੀਸੀ ਰੇਟ ਵੀ ਦਿੱਤਾ, ਸਾਨੂੰ ਅੱਜ ਤੱਕ ਡੀਸੀ ਰੇਟ ਤੇ ਵੀ ਨਹੀਂ ਦਿੱਤਾ ਗਿਆ।
ਇਹ ਵੀ ਜਾ ਰਿਹਾ ਸੁਵਿਧਾ ਕੇਂਦਰ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ।
ਸੁਵਿਧਾ ਕੇਂਦਰ ਤੋਂ ਇਹ ਸ਼ੁਰੂਆਤ ਹੋਣ ਜਾ ਰਹੀ ਹੈ। ਅਸੀਂ ਚਾਹੁੰਦੇ ਹਾਂ ਵੀ ਉਹ ਸੁਵਿਧਾ ਸੈਂਟਰ ਵੀ ਚੱਲਦੇ ਰਹਿਣ, ਕੋਈ ਚੱਕਰ ਨਹੀਂਗਾ, ਪਰ ਫਰਦ ਕੇਂਦਰ ਨਾ ਬੰਦ ਕੀਤੇ ਜਾਣ। ਸਾਨੂੰ ਕਿ ਜਿੱਥੇ ਮਰਜ਼ੀ ਐਡਜਸਟ ਕੀਤਾ ਜਾਵੇ, ਸਾਡਾ ਹੱਲ ਕੀਤਾ ਜਾਵੇ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਨਾਮ ਆ ਜੀ?
ਮੇਰਾ ਨਾਮ ਬਲਜੀਤ ਕੌਰ ਹੈ ਸਰ, ਮੈਂ ਲੁਧਿਆਣਾ ਵੈਸਟ ਆਪਰੇਟਰ ਹਾਂ, ਸੁਪਰਵਾਈਜ਼ਰ ਅੰਮ੍ਰਿਤਸਰ।
ਅੱਛਾ ਜੀ। ਹਾਂਜੀ
ਪਰ ਅਸੀਂ ਪਹਿਲਾਂ ਵੀ ਅਸੀਂ 2-3 ਮਹੀਨੇ ਇਹੀ ਮੰਗ ਰੱਖੀ ਕਿ ਸਾਨੂੰ ਸੈਲਰੀ ਡੀਸੀ ਰੇਟ ਦਿੱਤੀ ਜਾਵੇ। ਸਾਨੂੰ ਡੀਸੀ ਰੇਟ ਸੈਲਰੀ ਵੀ ਨਹੀਂ ਮਿਲੀ, ਪਲੱਸ 2 ਮਹੀਨੇ ਦੇ ਕੇ ਫਿਰ ਸਾਡਾ ਉਹੀ ਹਾਲ ਹੈ।
ਹਾਂਜੀ।
ਭਲਾ ਹੁਣ ਸਾਨੂੰ ਕੰਪਨੀ ਨੇ ਲਿਖਤੀ ਰੂਪ 'ਚ ਦੇ ਤਾ ਵੀ ਅਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਆਪਣਾ ਫੈਸਲਾ ਆਪ ਲੈ ਸਕਦੇ ਹੋ। ਬਟ ਜਿਹੜਾ ਅਸੀਂ ਕੰਮ ਕਰਦੇ, ਇੰਤਕਾਲ ਦੀ ਪੈਂਡਿੰਗ, ਜੋ ਵੀ ਸਾਡੇ ਕੋਲ ਕੰਮ ਸਰਕਾਰ ਕਹਿੰਦੀ ਹੈ ਅਸੀਂ ਕਰਦੇ ਹਾਂ, ਬਟ ਸਾਡਾ ਨਾਮ ਆ ਨਹੀਂ ਰਿਹਾ। ਤਹਿਸੀਲਦਾਰ ਸਾਹਿਬ ਦਾ ਨਾਮ ਆਉਂਦਾ, ਐਸਐਮ ਸਾਹਿਬ ਦਾ ਨਾਮ, ਕਰਦੇ ਅਸੀਂ ਹਾਂ ਕੰਮ, ਪਰ ਸਾਡਾ ਕਿਤੇ ਵੀ ਨਾਮ ਨਹੀਂ ਆ ਰਿਹਾ।
ਲੱਗਦਾ ਕਿ ਹੁਣ ਉਮਰਾਂ ਵੀ ਲੰਘ ਗਈਆਂ ਤੇ ਮੁਸ਼ਕਲ।
ਉਮਰਾਂ ਵੀ ਲੰਘ ਗਏ ਸਰ, ਮੁਸ਼ਕਿਲ ਵੀ ਆ ਰਹੀ ਹੈ ਕਿ ਕਿੰਨੀ ਸੈਲਰੀ ਹੈ, ਸਾਨੂੰ ਪੂਰੀ ਡੀਸੀ ਰੇਟ ਵੀ ਨਹੀਂ ਦਿੱਤੀ ਜਾਂਦੀ।
ਕੀ ਮੰਗ ਕਰਦੇ ਹੋ?
7-8 ਹਜ਼ਾਰ ਸੈਲਰੀ ਸਰ। ਅਸੀਂ ਇਹ ਮੰਗ ਕਰਦੇ ਕਿ ਸਾਡੀ ਸੈਲਰੀ ਵੀ ਡੀਸੀ ਰੇਟ ਦਿੱਤੀ ਜਾਵੇ, ਬਟ ਸਾਨੂੰ ਫਰਦ ਕੇਂਦਰ 'ਚ ਹੀ ਰੱਖਿਆ ਜਾਵੇ।
ਜੇਕਰ ਨਹੀਂ ਰੱਖਿਆ ਜਾਂਦਾ ਤਾਂ ਕਿੰਨੇ ਕੁ ਜਿਹੜੇ ਲੋਕ ਆ ਜਿਹੜੇ ਬੇਰੁਜ਼ਗਾਰ ਹੋ ਜਾਣਗੇ?
ਸਰ ਜੀ, ਬੇਰੁਜ਼ਗਾਰ 900 ਤੋਂ ਅਬੱਵ ਹੀ ਹੋਣਗੇ ਜਿਹੜੇ ਬੇਰੁਜ਼ਗਾਰ ਹੋ ਜਾਣਗੇ।
ਅੱਛਾ ਜੀ, ਕੀ ਮੰਗ ਕਰਦੇ ਹੋ ਫਿਰ?
ਹਾਂ, ਅਸੀਂ ਇਹੀ ਮੰਗ ਕਰਦੇ ਕਿ ਸਾਡੀ ਜਿਹੜੀ ਜੋਬ ਆ ਸੇਵ ਰੱਖੀ ਜਾਵੇ ਜੀ, ਸਾਨੂੰ ਫਰਦ ਕੇਂਦਰ 'ਚ ਹੀ ਰੱਖਿਆ ਜਾਵੇ ਅਤੇ ਸਾਡੀ ਸੈਲਰੀ ਵੀ ਡੀਸੀ ਰੇਟ ਦਿੱਤੀ ਜਾਵੇ, ਜੋ ਕਿ ਸਾਡਾ ਹੱਕ ਹੈ, ਕਿਉਂਕਿ ਅਸੀਂ ਔਨਲਾਈਨ ਸਾਰਾ ਡਾਟਾ ਅੱਜ ਤਾਈਂ ਫੀਡ ਕੀਤਾ। 19 19 17 17 18 ਸਾਨੂੰ ਹੋ ਗਏ ਨੇ।
ਠੀਕ ਹੈ ਜੀ।
ਸਾਰੇ ਅਪਡੇਸ਼ਨ, ਸੈਚਰਡੇ ਸੰਡੇ ਕੋਈ ਛੁੱਟੀ ਨਹੀਂ ਹੁੰਦੀ, ਸਾਰੇ ਸਾਨੂੰ ਐਤਵਾਰ ਵੀ ਮੰਗਵਾ ਲੈਂਦੇ ਨੇ।
ਠੀਕ
ਜਿੱਥੇ ਜਿੱਥੇ ਸਾਡੀਆਂ ਡਿਊਟੀਆਂ ਲੱਗਦੀਆਂ ਅਸੀਂ ਜਾਂਦੇ ਹਾਂ ਸਰ।
ਠੀਕ ਹੈ।